ਇਹ ਦਸ ਗ੍ਰੰਥ ਦੇ ਵਿੱਚ ਅਕਾਲ ਉਸਤਤ ਚੱਲ ਰਹੀ ਆ, ਇਹਦੇ ਵਿੱਚ ਇੱਕ ਲਾਈਨ ਆ ਰਹੀ ਆ, ਕਤਹੂ ਭਿਖਾਰੀ ਹੋਇ ਕੈ ਮਾਂਗਤ ਫਿਰਤ ਭੀਖ, ਕਹੂੰ ਮਹਾਦਾਨੀ ਹੋਇ ਕੇ ਮਾਂਗਿਓ ਧਨ ਦੇਤ ਹੋ। ਸਾਰਿਆਂ 'ਚ ਜੋਤ ਆ ਤੇ ਉਹਨਾਂ ਦੇ ਵਿੱਚ ਉਦਾਹਰਨਾਂ ਲੈ ਕੇ ਸਮਝਾ ਰਹੇ ਨੇ, ਸਿੱਖਿਆ ਦੇ ਰਹੇ ਨੇ। ਕਹਿੰਦੇ ਕਿਤੇ ਤਾਂ ਤੂੰ ਭਿਖਾਰੀ ਹੋ ਕੇ ਮੰਗਦਾ ਫਿਰਦਾ ਭੀਖ, ਕਹੂੰ ਮਹਾਦਾਨੀ ਹੋਇ ਕੇ ਮਾਂਗਿਓ ਧਨ ਦੇਤ ਹੋ। ਕਹਿੰਦੇ ਕਿਤੇ ਤੂੰ ਆਪਣੇ ਆਪ ਨੂੰ ਮਹਾਦਾਨੀ ਕਹਾਉਣਾ, ਦਾਨ ਦਿੰਦਾ ਫਿਰਦਾ ਪੈਸੇ, ਪਰ ਉਹ ਅਸਲ 'ਚ ਪੈਸਾ ਹੈ ਕਿ ਮੰਗਿਆ ਹੋਇਆ ਧਨ ਆ। ਜੇ ਕੋਈ ਭਿਖਾਰੀ ਆ ਤਾਂ ਉਹ ਦਾਨੀ ਦੇ ਬਰਾਬਰ ਦਾ ਹੀ ਆ। ਜਿਹੜਾ ਕੋਈ ਪੈਸੇ ਦੇ ਕੇ ਇਸ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਦਾਨੀ ਕਹਾ ਰਿਹਾ, ਉਹ ਅਸਲ 'ਚ ਦਾਨੀ ਨਹੀਂ ਹੈਗਾ, ਉਹ ਵੀ ਮੰਗਿਆ ਹੋਇਆ ਧਨ ਏ ਦੇ ਰਿਹਾ। ਕਿਉਂਕਿ ਸਾਡੇ ਕੋਲ ਸਾਡਾ ਕੁਛ ਹੈ ਹੀ ਓ ਨਹੀਂ। ਸਾਡੇ ਕੋਲ ਸਾਡੀ ਸਿੱਖਿਆ ਹੋ ਸਕਦੀ ਹੈ ਜਿਹੜੀ ਅਸੀਂ ਪੜ੍ਹ ਕੇ, ਆਪ ਮਿਹਨਤ ਕਰਕੇ, ਵਿਚਾਰ ਕੇ ਇਕੱਠੀ ਕਰਾਂਗੇ, ਜੇ ਉਹ ਕਿਸੇ ਨੂੰ ਦੇਵਾਂਗੇ, ਉਹ ਦਾਨ ਅਸਲੀ। ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਹੜੀ ਸਾਡੀ ਘਾਲ ਕਮਾਈ ਹੋਊਗੀ, ਆਪ ਵਿਚਾਰ ਕੇ ਆਪ ਕੁਛ ਇਕੱਠਾ ਕਰਾਂਗੇ, ਆਪ ਸਿੱਖਿਆ ਲਵਾਂਗੇ, ਜੋ ਸਿੱਖਿਆ ਕਿਸੇ ਨੂੰ ਦੇਵਾਂਗੇ ਉਹ ਦਾਨ ਮੰਨਿਆ ਜਾਊ। ਜਿਹੜਾ ਆਹ ਪੈਸਾ, ਜੋ ਸੰਸਾਰਿਕ ਵਸਤੂਆਂ ਨੇ, ਇਹ ਸਾਰਾ ਕੁਛ ਤੇਰਾ, ਇਹ ਸਰੀਰ ਵੀ ਤੇਰਾ, ਸਰੀਰ ਜਿਹੜੀ ਹਵਾ ਤੋਂ ਸਾਹ ਲੈਂਦੇ ਹਾਂ ਉਹ ਵੀ ਤੇਰੀ ਆ, ਤੇਰਾ ਭੋਜਨ ਖਾਂਦੇ ਹਾਂ, ਤੇਰੇ ਕਰਕੇ ਜਿਉਂਦੇ ਹਾਂ। ਹੁਣ ਇੱਥੇ ਹਰ ਇੱਕ ਗੱਲ ਨੂੰ ਜੇ ਆਪਾਂ ਹਰ ਇੱਕ ਲਾਈਨ ਨੂੰ ਧਿਆਨ ਨਾਲ ਪੜ੍ਹ ਕੇ ਵਿਚਾਰਾਂਗੇ ਤਾਂ ਸਿੱਖਿਆ ਮਿਲੂਗੀ ਕਿ ਪੈਸਾ ਦੇਣਾ ਦਾਨ ਨਹੀਂ ਹੈ, ਮੰਗਿਆ ਹੋਇਆ। ਇਸ ਇਹ ਜੋ ਸਾਹ ਲੈਂਦੇ ਹਾਂ, ਰੋਟੀ ਖਾਂਦੇ ਹਾਂ, ਸਾਰਾ ਕੁਛ ਤੇਰੀ ਦਾਤ ਆ, ਤੇਰੀ ਬਦੌਲਤ ਆ। ਜੇ ਤੂੰ ਨਾ ਦੇਵੇਂ, ਨਾ ਹੋਵੇ। ਸਰੀਰ ਦੇ ਹਰ ਇੱਕ ਪਲ ਮੰਗਿਆ ਹੋਇਆ। ਇੱਥੇ ਜੋ ਵੀ ਪੈਸਾ ਜਾਂ ਸੰਸਾਰਿਕ ਸਾਧਨ ਵਰਤ ਰਹੇ ਆ, ਉਹ ਤੇਰੇ ਦਿੱਤੇ ਹੋਏ ਨੇ, ਪੈਟਰੋਲ, ਖਣਿਜ ਪਦਾਰਥ, ਹੋਰ ਕੋਈ ਵੀ। ਤਾਂ ਇਹਨਾਂ ਚੀਜ਼ਾਂ 'ਤੇ ਅਧਿਕਾਰ ਜਮਾਉਣੇ ਜਾਂ ਕਹਿਣਾ ਵੀ ਇਹ ਮੇਰਾ, ਇਹ ਸਾਡੀਆਂ ਬੇਵਕੂਫੀਆਂ ਨੇ, ਨਾ ਸਮਝੀਆਂ ਨੇ। ਇਸ ਲਈ ਪੈਸਾ ਦੇਣ ਵਾਲਾ ਦਾਨੀ ਨਹੀਂ ਹੁੰਦਾ, ਮੰਗਿਆ ਹੋਇਆ ਧਨ ਦੇ ਰਿਹਾ। ਇਸੇ ਲਾਈਨ ਨੂੰ ਅੱਗੇ ਸਮਝਾ ਕੇ ਹੋਏ ਲਿਖਦੇ ਨੇ, ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ। ਕਹਿੰਦੇ ਕਿਤੇ ਤਾਂ ਤੂੰ ਰਾਜਿਆਂ ਨੂੰ ਬਹੁਤ ਧਨ ਦੌਲਤ ਸ਼ੋਹਰਤ ਦਿੱਤਾ ਹੋਇਆ ਦਾਨ, ਮੰਗਿਆ ਹੋਇਆ ਧਨ ਮਤਲਬ ਦਿੱਤਾ ਹੋਇਆ, ਇੱਕ ਇਹ ਅਨੇਕਾਂ ਪੈਸੇ ਦਿੱਤੇ ਹੋਏ ਨੇ, ਧਨ ਦੌਲਤ ਦਿੱਤੀ ਹੋਈ ਆ, ਬਹੁਤ ਅਮੀਰ ਨੇ ਮਹਾਰਾਜਾ। ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ। ਕਿਤੇ ਤੂੰ ਰਾਜੇ ਤੋਂ ਖੋਹ ਲੈਂਦਾ, ਉਹ ਕਿਵੇਂ? ਇੱਕ ਰਾਜੇ ਤੇ ਦੂਜੇ ਰਾਜੇ ਨੇ ਚੜ੍ਹਾਈ ਕਰਤੀ, ਉਹ ਹਾਰ ਗਿਆ, ਉਹਨੂੰ ਸਾਰਾ ਕੁਝ ਖੋਹ ਲਿਆ ਇੱਕ ਛਿਣ ਦੇ ਵਿੱਚ। ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ, ਇੱਕ ਛਿਣ ਦੇ ਵਿੱਚ ਖੋਹ ਲੈਂਦਾ ਕਿਤੇ ਕਿਤੇ ਕਿੰਨਾ ਕੁਛ ਦਿੱਤਾ ਹੋਇਆ, ਮਤਲਬ ਇਹ ਤੇਰਾ ਹੀ ਦਿੱਤਾ ਹੋਇਆ ਜੋ ਵੀ ਸਾਡੇ ਕੋਲ ਹੈ।
ਇਹ 'ਤੇ ਇੰਨਾ ਮਾਣ ਨਹੀਂ ਕਰਨਾ ਚਾਹੀਦਾ। ਕਬੀਰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਆਦਿ ਦੀ ਬਾਣੀ ਵਿੱਚ ਹੀ ਸਮਝਾਤੀ ਗੱਲ। ਜਿਨ੍ਹਾਂ ਦੇ ਇਹ ਗੱਲਾਂ ਪੱਲੇ ਬੰਨੀਆਂ ਹੋਈਆਂ ਨੇ, ਉਹੀ ਸਤਿਗੁਰ ਦਾ ਸਿੱਖ ਆ ਜੋ ਸਤਿਗੁਰ ਦੀ ਸਿੱਖਿਆ ਲੈ ਰਿਹਾ।